ਦਿਲ ਦੀ ਸੁਣੋ, Aujla ਚੁਣੋ। ਸਾਡੀ ਸਟ੍ਰੈਟਜੀ, ਸਾਡੇ ਕੰਮ ਨੇ ਜੀ ਜਿਹੜੇ ਉਹਨਾਂ ਨੇ ਕੀਤੇ ਨੇ 7 ਸਾਲਾਂ ਦੇ ਵਿੱਚ। ਇੱਕ ਸਾਫ਼ ਸੁਥਰੀ ਛਵੀ ਆ ਜਿਹੜੀ ਪੋਲੀਟੀਕਲ ਬੰਦਿਆਂ ਦੇ ਵਿੱਚ ਬਹੁਤ ਹੀ rare, rarest of the rare ਪਾਈ ਜਾਂਦੀ ਆ।
ਜਸਟੀਫਾਈ ਤੁਹਾਡੇ ਨਾਲ ਜਦੋਂ ਕੀਤਾ ਕਿ ਦਿਲ ਦੀ ਸੁਣੋ, Aujla ਚੁਣੋ, ਤਾਂ ਤੁਸੀਂ ਫਿਰ ਕੀ ਰਿਐਕਟ ਕੀਤਾ?
ਮੈਂ ਤੇ ਇਹ ਕਿਹਾ ਸੀਗਾ ਕਿ ਜੇ ਮੈਂ ਤੇ ਚੁਣ ਲਿਆ ਜੇ 30 ਸਾਲ ਪਹਿਲਾਂ, ਤੇ ਤੁਸੀਂ ਹੁਣ ਚੁਣ ਲਓ। ਖੁਸ਼ ਨੇ ਜੀ Aujla ਸਾਹਿਬ ਦੇ ਕੰਮਾਂ ਤੋਂ ਔਰ ਐਪਰੀਸ਼ੀਏਟ ਕਰਦੇ ਨੇ, ਐਕਨੋਲੇਜ ਕਰਦੇ ਨੇ ਕਿ ਹਾਂ, ਉਹਨਾਂ ਨੇ ਕੰਮ ਕੀਤੇ ਨੇ, ਮੁੱਦੇ ਚੁੱਕੇ ਨੇ, ਤੇ ਖੁਸ਼ੀ ਹੁੰਦੀ ਹੈ ਸਭ ਸੁਣ ਕੇ। ਮੈਂ ਸਮਝਦੀ ਹਾਂ ਕਿ ਸਾਡਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਉਮੀਦਵਾਰ ਮੈਦਾਨ 'ਚ ਉਤਰੇ ਨੇ, ਉੱਥੇ ਦੂਜੇ ਪਾਸੇ ਹੁਣ ਉਮੀਦਵਾਰਾਂ ਦੀਆਂ ਘਰ ਦੇ ਲੋਕ ਵੀ ਜਿਹੜੇ ਨੇ ਇਸ ਵੇਲੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਤੇ ਅਸੀਂ ਇਸ ਵੇਲੇ ਇੱਕ ਖਾਸ ਮਹਿਮਾਨ ਦੇ ਨਾਲ ਤੁਹਾਡੀ ਇੱਕ ਇੰਟਰਵਿਊ ਕਰਨ ਜਾ ਰਹੇ ਹਾਂ। ਤਾਂ ਇੰਟਰਵਿਊ ਹੈ ਗੁਰਜੀਤ ਸਿੰਘ Aujla ਦੇ ਧਰਮ ਪਤਨੀ। ਉਹ ਇਸ ਵੇਲੇ ਚੁਣਾਵ ਮੈਦਾਨ 'ਚ ਉਤਰੇ ਨੇ, ਤਾਂ ਔਰਤਾਂ ਦੀ ਜਿਹੜੀ ਕਮਾਨ ਹੈ ਉਹਨਾਂ ਵੱਲੋਂ ਸਾਂਭੀ ਗਈ ਹੈ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਾਣਾਂਗੇ ਕਿ ਮੁੱਦੇ ਕੀ ਨੇ ਤੇ ਕਿਸ ਨੂੰ ਲੈ ਕੇ ਉਤਰੇ ਨੇ। ਮੈਡਮ, ਅਕਸਰ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਸਿਆਸੀ ਪਾਰਟੀ ਹੋਵੇ, ਸਿਰਫ ਔਰਤਾਂ ਦੀ ਗੱਲ ਕਰਦੀ ਹੈ, ਔਰ ਪਰ ਗੱਲ ਕਰੀਏ ਤਾਂ ਔਰਤਾਂ ਦੀ ਸ਼ਮੂਲੀਅਤ ਬਹੁਤ ਘੱਟ ਨਜ਼ਰ ਆਉਂਦੀ ਹੈ, ਔਰ ਦੇਖ ਰਹੇ ਹਾਂ ਪਹਿਲੀ ਵਾਰ ਕਿ ਇੰਨੀਆਂ ਔਰਤਾਂ ਚੋਣ ਮੈਦਾਨ ਦੇ ਵਿੱਚ ਇੱਕ ਤਰ੍ਹਾਂ ਦੀ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਉਤਰੀਆਂ ਨੇ। ਤੁਸੀਂ ਕੀ ਵੇਖਦੇ ਹੋ?
ਦੇਖੋ, ਮੈਂ ਮੰਨਦੀ ਹਾਂ ਕਿ ਕਈ ਜਗ੍ਹਾ ਤੇ ਵੇਖਣ 'ਚ ਔਰਤਾਂ ਦੀ ਸ਼ਮੂਲੀਅਤ ਲੱਗਦਾ ਹੈ ਕਿ ਘੱਟ ਹੁੰਦੀ ਆ, ਪਰ ਇੱਕ ਜਿਹਨੂੰ ਕਹਿੰਦੇ ਗ੍ਰੀਨ ਰੂਮ ਜਾਂ ਬੈਕ ਸਟੇਜ, ਕੋਈ ਵੀ ਆਦਮੀ ਜਦੋਂ ਫੀਲਡ 'ਚ ਉਤਰਦੇ ਨੇ, ਭਾਵੇਂ ਉਹ ਜੰਗ ਦਾ ਮੈਦਾਨ ਹੋਵੇ, ਭਾਵੇਂ ਪੋਲੀਟੀਕਲ ਕੋਈ ਹੋਵੇ ਬੈਟਲਫੀਲਡ, ਪਿੱਛੇ ਔਰਤ ਜਾਂ ਪਰਿਵਾਰ ਦਾ ਇੱਕ ਬੜਾ ਹੀ ਜ਼ਿਆਦਾ ਸਟਰੋਂਗ ਸਟਰੈਂਥ ਹੁੰਦੀ ਆ, ਜਿਹਦੀ ਵਜ੍ਹਾ ਕਰਕੇ ਉਹ ਫੀਲਡ 'ਚ ਉਤਰ ਪਾਉਂਦੇ ਨੇ।
ਤੁਹਾਡੇ ਹਸਬੰਡ ਇਸ ਵਾਰ ਉਮੀਦਵਾਰ ਨੇ, ਦੋ ਵਾਰ ਪਹਿਲਾਂ ਜਿੱਤ ਚੁੱਕੇ ਨੇ, ਤੇ ਇਸ ਵਾਰ ਕੀ ਗੱਲਬਾਤ ਹੋਈ, ਕੀ ਤੁਸੀਂ ਸਟ੍ਰੈਟਜੀ ਬਣਾਈ ਹੈ ਆਪਣੇ ਹਸਬੰਡ ਵਾਸਤੇ?
ਸਾਡੀ ਸਟ੍ਰੈਟਜੀ ਸਾਡੇ ਕੰਮ ਨੇ ਜੀ ਜਿਹੜੇ ਉਹਨਾਂ ਨੇ ਕੀਤੇ ਨੇ 7 ਸਾਲਾਂ ਦੇ ਵਿੱਚ। ਇੱਕ ਸਾਫ਼ ਸੁਥਰੀ ਛਵੀ ਆ ਜਿਹੜੀ ਪੋਲੀਟੀਕਲ ਬੰਦਿਆਂ ਦੇ ਵਿੱਚ ਬਹੁਤ ਹੀ rare, rarest of the rare ਪਾਈ ਜਾਂਦੀ ਆ। ਇੱਕ ਨਾਨ ਕੰਟਰੋਵਰਸ਼ੀਅਲ ਕੈਂਡੀਡੇਟ ਨੇ ਉਹ। ਸੋ ਇਹ ਸਭ ਪਲੱਸ ਪੁਆਇੰਟਸ ਨੇ ਜਿਹੜੇ ਮੈਨੂੰ ਲੱਗਦਾ ਹੈ ਕਿ ਬਾਕੀ ਕੈਂਡੀਡੇਟਸ ਦੇ ਵਿੱਚ ਸ਼ਾਇਦ ਇਹ ਨਹੀਂ ਹੋਣਗੇ।
ਅੱਛਾ, ਤੁਸੀਂ ਅੱਜ ਕੱਲ੍ਹ ਕੈਂਪੇਨ ਦੀ ਕਮਾਨ ਸੰਭਾਲੀ ਹੈ, ਇਹ ਤੁਹਾਡੇ ਹਸਬੰਡ ਨੇ ਤੁਹਾਨੂੰ ਕਿਹਾ ਕੈਂਪੇਨ ਕਰਨੀ ਹੈ ਕਿ ਤੁਸੀਂ ਆਪਣੇ ਵੱਲੋਂ ਕਿਹਾ ਕਿ ਮੈਂ ਕਰਨੀ ਹੈ?
ਦੇਖੋ, ਜਦੋਂ ਫਾਈਟ ਹੋਵੇ ਕਿਸੇ ਜਗ੍ਹਾ ਤੇ, ਤੇ ਮੈਨੂੰ ਲੱਗਦਾ ਕਿ ਪਰਿਵਾਰ ਦਾ ਆਪਣੇ ਆਪ ਹੀ ਇੱਕ ਫਰਜ਼ ਬਣਦਾ ਹੈ ਕਿ ਐਜ਼ ਅ ਫੈਮਿਲੀ ਅਸੀਂ ਇੱਕ ਯੂਨਿਟ ਬਣ ਕੇ ਚੱਲੀਏ ਔਰ ਇੱਕ ਦੂਸਰੇ ਦੇ ਇੱਕ ਔਰ ਇੱਕ 11 ਬਣ ਕੇ ਤਾਕਤ ਵਧਾਈਏ।
ਨਹੀਂ, ਡਿਮਾਂਡ ਤੁਸੀਂ ਕੀਤੀ ਸੀ ਕਿ ਹਸਬੰਡ ਨੇ ਕਿਹਾ ਕਿ ਜਾਣਾ ਚਾਹੀਦਾ ਤੁਹਾਨੂੰ ਫੀਲਡ ਦੇ ਵਿੱਚ?
ਇਹ ਉਹਨਾਂ ਦੀ ਤੀਸਰੀ ਇਲੈਕਸ਼ਨ ਆ। ਸੋ ਪਿਛਲੀ ਦੋ ਇਲੈਕਸ਼ਨਸ ਦੇ ਵਿੱਚ ਵੀ ਮੈਂ ਗਈ ਆ ਤੇ ਇਹ ਅੰਡਰਸਟੂਡ ਹੀ ਸੀਗਾ ਕਿ ਮੈਂ ਜਾਣਾ ਹੀ ਹੈ ਇਸ ਵਾਰੀ ਵੀ।
ਤਾਂ ਇਸ ਵਾਰ ਕੀ ਗੱਲਾਂ ਸਾਹਮਣੇ ਆਈਆਂ ਨੇ, ਕਿਉਂਕਿ ਹਰ ਵਾਰ ਪਰਿਸਥਿਤੀਆਂ ਬਦਲਦੀਆਂ ਨੇ, ਤਾਂ ਇਸ ਵਾਰ ਕੀ ਤੁਹਾਨੂੰ ਲੱਗਾ ਕਿ ਇਲੈਕਸ਼ਨ 'ਚ ਹੋਣਾ ਚਾਹੀਦਾ ਕੋਈ ਖਾਸ?
ਇਲੈਕਸ਼ਨ 'ਚ ਖਾਸ ਕੀ, ਪਿਛਲੀ ਵਾਰੀ ਵਰਗੀ ਹੋਈ ਇਲੈਕਸ਼ਨ ਹੈ, ਪਰ ਥੋੜਾ ਜਿਹਾ ਐਤਕਾ ਡਿਫਰੈਂਟ ਮੈਨੂੰ ਇਹ ਲੱਗ ਰਿਹਾ ਹੈ ਕਿ ਹੁਣ ਲੋਕ ਜਿਹੜੇ ਨੇ ਤੁਹਾਨੂੰ ਕੁਐਸਚਨ ਕਰਦੇ ਨੇ ਲੀਡਰਸ ਨੂੰ। ਹੁਣ ਉਹ ਕਹਿੰਦੇ ਨੇ ਕਿ ਲੀਡਰਸ ਆਨਸਰੇਬਲ ਹੋਣ ਸਾਡੇ ਕੁਐਸਚਨਸ ਲਈ, ਤੇ ਮੈਨੂੰ ਲੱਗਦਾ ਹੈ ਕਿ ਇਹ ਬੜੀ ਪੋਜ਼ਿਟਿਵ ਚੇਂਜ ਆ, ਕਿਉਂਕਿ ਲੋਕਾਂ ਨੂੰ ਵੀ ਪਤਾ ਹੈ ਕਿ ਲੀਡਰਸ ਦੀਆਂ ਕੀ ਡਿਊਟੀਆਂ ਨੇ ਔਰ ਜਿੱਥੇ ਉਹ ਡਿਊਟੀਆਂ ਆਪਣੀਆਂ ਕਰਨ ਤੋਂ ਅਸਮਰਥ ਰਹਿ ਜਾਂਦੇ ਨੇ ਤੇ ਉੱਥੇ ਮੈਨੂੰ ਲੱਗਦਾ ਉਹਨਾਂ ਨੂੰ ਕਟਘਰੇ 'ਚ ਖੜੇ ਵੀ ਕਰਨਾ ਚਾਹੀਦਾ ਹੈ।
ਔਰਤਾਂ ਦੇ ਮੁੱਦੇ ਸਭ ਤੋਂ ਜ਼ਿਆਦਾ ਹੁੰਦੇ। ਅਗਰ ਮਹਿੰਗਾਈ ਦੀ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਇੱਕ ਹਸਬੈਂਡ ਦੇ ਪਾਰਟ ਤੇ ਨਹੀਂ, ਇੱਕ ਵਾਈਫ ਦੇ ਪਾਰਟ ਤੇ ਹੁੰਦੀਆਂ ਨੇ। ਤੁਸੀਂ ਕੀ ਸਮਝਦੇ ਹੋ ਕਿ ਔਰਤਾਂ ਦਾ ਇਸ ਕੋਈ ਵੀ ਇਲੈਕਸ਼ਨ ਹੋਵੇ ਕਿੱਡਾ ਕੁ ਵੱਡਾ ਰੋਲ ਹੁੰਦਾ?
ਅਸੀਂ ਜੀ 50% ਪੋਪੂਲੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਆ, ਸੋ ਸਾਡਾ ਬਰਾਬਰ ਦਾ ਰੋਲ ਹੈ। ਤੇ ਇਹਦੇ 'ਚ ਜੇ ਤੁਸੀਂ ਕਹੋਗੇ ਕਿ ਸਾਡੀ ਕੋਈ ਪਾਰਟਿਸਿਪੇਸ਼ਨ ਘੱਟ ਹੈ ਤਾਂ ਮੈਂ ਬਿਲਕੁਲ ਨਹੀਂ ਕਹੂੰਗੀ। 50% ਅਸੀਂ ਰਿਪਰੈਜ਼ੈਂਟ ਕਰਦੇ ਹਾਂ ਪੋਪੂਲੇਸ਼ਨ ਨੂੰ, ਸੋ ਸਾਡੇ ਫਰਜ਼ ਵੀ ਉਨੇ ਹੀ ਬਣਦੇ ਨੇ।
ਤਾਂ ਅਕਸਰ ਕਹਿੰਦੇ ਨੇ ਕਿ ਔਰਤਾਂ ਜਿਹੜੀਆਂ ਨੇ, ਕਈ ਵਾਰ ਸਾਡੇ ਸਮਾਜ ਕਹਿੰਦੇ 50% ਦਰਜਾ ਤੇ ਜ਼ਰੂਰ ਦਿੱਤਾ ਜਾਂਦਾ, ਬਟ ਉਹ ਜਿਹੜੀ ਡਿਸਪਲੇ ਉਹ ਨਜ਼ਰ ਨਹੀਂ ਆਉਂਦੀ।
ਮੈਂ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਕਹਿ ਚੁੱਕੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਜੋ ਵਿਖਣ 'ਚ ਸਾਹਮਣੇ ਨਜ਼ਰ ਆਉਂਦਾ ਹੈ ਉਹੀ ਇੱਕ ਚੀਜ਼ ਹੁੰਦੀ ਆ। ਜੇ ਘਰ ਦੀ ਮਜ਼ਬੂਤੀ ਨਹੀਂ ਪਿੱਛੇ ਹੈਗੀ ਜਿਹੜੀ ਕਿ ਇੱਕ ਔਰਤ ਨੇ ਹੀ ਕਰਨੀ ਹੁੰਦੀ ਆ, ਤੇ ਮੈਨੂੰ ਲੱਗਦਾ ਹੈ ਕਿ ਇੱਕ ਆਦਮੀ ਫਰੰਟ ਤੇ ਜਾ ਕੇ ਆਪਣਾ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਪ੍ਰੋਜੈਕਟ ਨਹੀਂ ਕਰ ਸਕਦਾ। ਸੋ ਔਰਤ ਜਿਹੜੀ ਹੈ, ਜੇ ਉਹ ਲੋੜ ਪੈਂਦੀ ਹੈ, ਜਿਸ ਤਰ੍ਹਾਂ ਹੁਣ ਸਾਨੂੰ ਲੋੜ ਆ ਕਿ ਅਸੀਂ ਪਬਲਿਕ 'ਚ ਆ ਕੇ ਉਤਰਨਾ ਹੈ, ਨਿਕਲਣਾ ਹੈ, ਆਪਣਾ ਵਿਊ ਪੁਆਇੰਟ ਰੱਖਣਾ ਹੈ, ਸੋ ਅਸੀਂ ਪਬਲਿਕ 'ਚ ਵੀ ਆਏ ਹਾਂ ਤੇ ਘਰ ਦੇ ਵਿੱਚ ਤੇ ਸਾਡੀ ਹਮੇਸ਼ਾ ਹੀ ਜ਼ਰੂਰਤ ਹੈ।
ਕਹਿੰਦੇ ਦਿਲ ਦੀ ਸੁਣੋ ਔਜਲਾ ਚੁਣੋ, ਤੁਸੀਂ ਨਾਰਾ ਦਿੱਤਾ ਸੀ।
ਜੀ ਨਹੀਂ, ਇਹ ਔਜਲਾ ਸਾਹਿਬ ਨੇ ਦਿੱਤਾ ਸੀਗਾ।
ਨਹੀਂ ਨਹੀਂ, ਪਰ ਫਿਰ ਵੀ ਜਸਟੀਫਾਈ ਤੁਹਾਡੇ ਨਾਲ ਜਦੋਂ ਕੀਤਾ ਕਿ ਦਿਲ ਦੀ ਸੁਣੋ ਔਜਲਾ ਚੁਣੋ, ਤਾਂ ਤੁਸੀਂ ਫਿਰ ਕੀ ਰਿਐਕਟ ਕੀਤਾ ਇਹਦੇ ਤੇ?
ਮੈਂ ਤੇ ਇਹ ਕਿਹਾ ਸੀਗਾ ਕਿ ਜੇ ਮੈਂ ਤੇ ਚੁਣ ਲਿਆ ਜੇ 30 ਸਾਲ ਪਹਿਲਾਂ, ਤੇ ਤੁਸੀਂ ਹੁਣ ਚੁਣ ਲਓ।
ਵੈਰੀਫਾਈ। ਤਾਂ ਬਿਲਕੁਲ 30 ਸਾਲ ਪਹਿਲਾਂ ਤੁਸੀਂ ਚੁਣ ਲਿਆ ਸੀ ਤੇ ਹੁਣ ਲੋਕਾਂ ਨੂੰ 7 ਸਾਲ ਤੋਂ ਲੋਕਾਂ ਨੇ ਚੁਣਿਆ ਵਾ।
ਬਿਲਕੁਲ ਚੁਣਿਆ ਹੋਇਆ ਜੀ, ਬਿਲਕੁਲ ਚੁਣਿਆ ਹੋਇਆ।
ਕੀ ਸਮਝਦੇ ਕੀ ਹੋ ਕਿ ਐਜ਼ ਏ ਵਾਈਫ ਹੋਣ ਦੇ ਨਾਤੇ ਕੀ ਡਿਊਟੀਆਂ ਨੇ ਤੁਹਾਡੀਆਂ ਵੀ ਡਿਊਟੀਆਂ ਹੋਣਗੀਆਂ, ਕਿਉਂਕਿ ਅਕਸਰ ਘਰ ਆ ਕੇ ਸ਼ਾਮ ਨੂੰ ਗੱਲ ਹੁੰਦੀ ਹੋਏਗੀ ਕਿ ਅੱਜ ਬਹੁਤ ਥੱਕ ਗਏ ਆ ਜੀ, ਸਵੇਰ ਤੋਂ ਲੈ ਕੇ ਕੈਂਪੇਨ ਕਰ ਰਹੇ ਸੀ, ਤੁਸੀਂ ਕਹਿੰਦੇ ਹੋਗੇ ਮੈਂ ਜ਼ਿਆਦਾ ਥੱਕ ਗਈ ਹਾਂ, ਤਾਂ ਦੋਵਾਂ 'ਚ ਫਿਰ ਕਿਵੇਂ ਸ਼ੇਅਰਿੰਗ ਆਫ ਥਾਟਸ ਹੁੰਦੀਆਂ ਨੇ?
ਦੇਖੋ, ਨਾ ਤੇ ਮੈਂ ਪੁੱਛਦੀ ਆ ਕਿ ਤੁਸੀਂ ਕਿੰਨੇ ਥੱਕੇ ਹੋ ਤੇ ਨਾ ਮੈਂ ਦੱਸਦੀ ਆ ਕਿ ਮੈਂ ਕਿੰਨੀ ਥੱਕੀ ਆ, ਕਿਉਂਕਿ ਅੱਜ ਦਾ ਜੋ ਮਾਹੌਲ ਹੈ ਇਹਦੇ ਚ ਅੰਡਰਸਟੂਡ ਹੀ ਹੈ ਕਿ ਸਾਰੇ ਹੀ ਬਾਹਰੋਂ ਕੰਮ ਕਰਕੇ ਆਏ ਨੇ, ਸਾਰੇ ਹੀ ਵੋਟਸ ਦੇ ਇਲੈਕਸ਼ਨ ਦਾ ਟਾਈਮ ਹੈ, ਸਾਰੇ ਹੀ ਦੌੜ ਭੱਜ ਕਰਕੇ ਆਏ ਨੇ ਤੇ ਸਾਰੇ ਹੀ ਆਪਣੇ ਹਿਸਾਬ ਦੇ ਨਾਲ ਟਾਇਰਡ ਹੀ ਨੇ।
ਤੁਹਾਨੂੰ ਲੋਕ ਕੀ ਕਹਿੰਦੇ ਨੇ ਜਦੋਂ ਤੁਸੀਂ ਜਾਂਦੇ ਹੋ ਲੋਕਾਂ 'ਚ?
ਮੈਨੂੰ ਲੋਕ ਖੁਸ਼ ਨੇ ਜੀ ਔਜਲਾ ਸਾਹਿਬ ਦੇ ਕੰਮਾਂ ਤੋਂ ਔਰ ਐਪਰੀਸ਼ੀਏਟ ਕਰਦੇ ਨੇ, ਐਕਨੋਲੇਜ ਕਰਦੇ ਨੇ ਕਿ ਹਾਂ, ਉਹਨਾਂ ਨੇ ਕੰਮ ਕੀਤੇ ਨੇ, ਮੁੱਦੇ ਚੁੱਕੇ ਨੇ, ਤੇ ਖੁਸ਼ੀ ਹੁੰਦੀ ਹੈ ਸਭ ਸੁਣ ਕੇ।
ਤਾਂ ਕੁਝ ਸਪੈਸ਼ਲ ਇਸ ਵਾਰ ਤੁਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਿਹੜਾ ਕਰ ਰਹੇ ਹੋ, ਅਸੀਂ ਦੇਖ ਰਹੇ ਹਾਂ ਕਿ ਪਹਿਲੀ ਵਾਰ ਮੈਨੂੰ ਦੇਖਣ 'ਚ ਮਿਲਿਆ ਕਿ ਔਰ ਨਹੀਂ ਤੇ ਨਾਰਮਲੀ ਹੁੰਦਾ ਕੀ ਹੈ, ਦੋ ਚਾਰ ਜਨਾਨੀਆਂ ਇਕੱਠੀਆਂ ਹੋ ਕੇ, ਤੁਸੀਂ ਬਹੁਤ ਜ਼ਿਆਦਾ ਦੇਖ ਰਹੇ ਹਾਂ ਕਿ ਕਾਫੀ ਲੋਕਾਂ ਦੀਆਂ ਘਰਾਂ ਦੀਆਂ ਔਰਤਾਂ ਜਿਹੜੀਆਂ ਨੇ ਨਿਕਲ ਕੇ ਬਾਹਰ ਆਈਆਂ। ਇਸ ਸਾਈਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਪੋਜ਼ਿਟਿਵ ਸਾਈਨ ਹੈ ਜੀ। ਔਰਤਾਂ, ਮੈਂ ਜਿਸ ਤਰ੍ਹਾਂ ਅੱਗੇ ਵੀ ਕਿਹਾ ਹੈ ਕਿ 50% ਅਸੀਂ ਰਿਪਰੈਜ਼ੈਂਟ ਕਰਦੇ ਹਾਂ ਸੁਸਾਇਟੀ ਨੂੰ, ਤੇ ਜੇ ਔਰਤਾਂ ਇੰਨੀ ਤਾਦਾਦ ਦੇ ਵਿੱਚ ਸ਼ਮੂਲੀਅਤ ਦੇ ਰਹੀਆਂ ਨੇ ਤੇ ਇਹਦਾ ਮਤਲਬ ਹੈ ਕਿ ਉਹ ਖੁਸ਼ ਨੇ ਔਰ ਸਾਡੇ ਲਈ ਇੱਕ ਹਰੀ ਝੰਡੀ ਆ।
ਤੇ ਤੁਸੀਂ ਚੁਣੌਤੀ ਕਿਹਨੂੰ ਸਮਝਦੇ ਹੋ? ਕਿਉਂਕਿ ਬਹੁਤ ਸਾਰੇ ਰਾਜਨੀਤਿਕ ਲੋਕ ਮੈਦਾਨ 'ਚ ਨੇ, ਤੁਸੀਂ ਐਜ਼ ਏ ਮਿਸਿਸ Aujla ਕਿਹਨੂੰ ਚੁਣੌਤੀ ਸਮਝਦੇ ਹੋ?
ਮੈਂ ਸਮਝਦੀ ਹਾਂ ਕਿ ਸਾਡਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਆ ਔਰ ਇਸ ਜਿਹੜਾ ਵੀ ਆ ਹੁਣ ਮਰਹਲਾ ਚੱਲ ਰਿਹਾ ਹੈ, ਮੈਨੂੰ ਲੱਗਦਾ ਹੈ ਕਿ Aujla ਸਾਹਿਬ ਨੂੰ ਆਪਣੇ ਹੀ ਕੀਤੇ ਕੰਮਾਂ ਨੂੰ ਹੋਰ ਇੰਪਰੂਵ ਕਰਨਾ ਚਾਹੀਦਾ ਹੈ ਤੇ ਆਪਣੇ ਆਪ ਨੂੰ ਹੀ ਉਹ ਬਿਹਤਰ ਕਰਨ ਦੀ ਕੋਸ਼ਿਸ਼ ਕਰਨ। ਸੋ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਕੈਂਡੀਡੇਟ ਦਾ ਜਿਹੜਾ ਟਫੈਸਟ ਕੰਪੀਟੀਸ਼ਨ ਉਹ ਆਪਣੇ ਨਾਲ ਹੀ ਹੋਣਾ ਚਾਹੀਦਾ ਹੈ।
ਅੱਛਾ, ਇਹ ਕਹਿੰਦੇ ਨੇ ਕਿ ਹਰ ਇੱਕ ਕਾਮਯਾਬ ਸ਼ਖਸ ਪਿੱਛੇ ਉਹ ਇੱਕ ਔਰਤ ਦਾ ਹੱਥ ਹੁੰਦਾ ਸੀ। ਮੰਨਿਆ ਤੁਹਾਡਾ ਹੱਥ ਹੈ ਤੁਹਾਡੇ ਹਸਬੈਂਡ ਦੇ ਪਿੱਛੇ, ਤੁਸੀਂ ਉਹਨਾਂ ਨੂੰ ਬਹੁਤ ਇੱਕ ਤਰੱਕੀ ਦੇ ਦੇਖਣਾ ਚਾਹੁੰਦੇ ਹੋ, ਇਸ ਵੇਲੇ ਤਰੱਕੀ ਤੇ ਵੀ ਹੈ, ਬਟ ਕਿਸੇ ਵੇਲੇ ਉਹ ਤੁਹਾਡੇ ਨਾਲ ਸਲਾਹ ਕਰਦੇ ਹੋ, ਕੀ ਕਰਦੇ ਨੇ, ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ ਕਿ ਤੁਸੀਂ ਇਹ ਕੰਮ ਕਰਨਾ?
ਸਾਰੀਆਂ ਗੱਲਾਂ ਹੁਣ ਤੁਹਾਨੂੰ ਨਹੀਂ ਮੈਂ ਦੱਸ ਸਕਦੀ।
ਅੱਛਾ ਜੀ, ਤਾਂ ਬਿਲਕੁਲ ਮੋਟੀਵੇਸ਼ਨ ਤੁਸੀਂ ਕਰਦੇ ਹੋ?
ਦੇਖੋ, ਫੈਮਿਲੀ ਜਿਸ ਤਰ੍ਹਾਂ ਨਾਰਮਲ ਤੁਹਾਡਾ ਵੀ ਪਰਿਵਾਰ ਹੈ, ਮੇਰਾ ਵੀ ਨਾਰਮਲ ਹੀ ਪਰਿਵਾਰ ਆ। ਸੋ ਜਿੱਥੇ ਫੈਮਿਲੀ ਦੀ ਗੱਲ ਆਉਂਦੀ, ਮੈਨੂੰ ਲੱਗਦਾ ਕਿ ਸਾਡੇ ਸਾਰੇ ਘਰਾਂ ਦੇ ਵਿੱਚ ਬਰਾਬਰ ਦੇ ਹੀ ਅਸੀਂ ਜੋ ਇੱਕ ਰਿਲੇਸ਼ਨਸ਼ਿਪ।
ਪਰ ਮੋਟੀਵੇਸ਼ਨ ਤੁਸੀਂ ਦਿੰਦੇ ਹੋ?
ਮੋਟੀਵੇਸ਼ਨ ਮੈਂ ਲੈਂਦੀ ਆ ਜੀ ਉਹਨਾਂ ਕੋਲੋਂ। ਹਾਂ ਜੀ, ਬਿਲਕੁਲ।
ਅੱਛਾ, ਉਹਨਾਂ ਕੋਲ ਲੈਂਦੇ ਹੋ। ਬਟ ਤੁਸੀਂ ਵੀ, ਤੁਹਾਡੇ ਮਦਰ ਜਿਹੜੇ ਨੇ ਉਹ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਨੇ, ਉਹਨਾਂ ਨੂੰ ਆਪਣੇ ਮਾਂ ਕਹਿੰਦੇ ਨੇ, ਉਹ ਵੀ ਪੋਲੀਟੀਕਲ ਨੇ ਕਾਫੀ। ਕੀ ਸਮਝਦੇ ਹੋ ਕਿ ਇੱਕ ਬੰਪਰ ਜਿਹੜਾ ਰਿਸਪੌਂਸ ਹੈ ਤੁਹਾਡੇ ਦੋਵਾਂ ਮਾਵਾਂ ਧੀਆਂ ਵੱਲੋਂ ਮਿਲਦਾ?
ਦੇਖੋ, ਮਾਮਾ ਜ਼ਰੂਰ ਹੈਗੇ ਨੇ ਪੋਲੀਟੀਕਲੀ ਐਕਟਿਵ, ਮੈਂ ਨਹੀਂ ਹੈਗੀ। ਮੈਂ ਤੇ ਸਿਰਫ ਐਜ਼ ਅ ਫੈਮਿਲੀ ਇੱਕ ਉਹਨਾਂ ਦੀ, ਕਿਉਂਕਿ ਹੁਣ ਲੋੜ ਆ ਸਾਨੂੰ ਇਲੈਕਸ਼ਨ ਦੇ ਵਿੱਚ ਨਿਕਲਣ ਦੀ, so as a family support ਬਣ ਕੇ ਨਿਕਲੀ ਆ।
ਗੁੱਡ ਲੱਕ ਕਿੱਦਾਂ ਕਰਦੇ ਹੋ ਆਪਣੇ ਹਸਬੈਂਡ ਦੀ ਸਵੇਰੇ?
ਗੁੱਡ ਲੱਕ, ਮੈਨੂੰ ਲੱਗਦਾ ਹੈ ਕਿ ਕਿਸੇ ਵੀ ਰਿਲੇਸ਼ਨਸ਼ਿਪ ਦੇ ਵਿੱਚ ਭਾਵੇਂ ਉਹ ਹਸਬੈਂਡ ਹੋਵੇ, ਭੈਣ ਹੋਵੇ, ਭਰਾ ਹੋਵੇ, ਗੁੱਡ ਲੱਕ ਬੋਲ ਕੇ ਨਹੀਂ ਕਹਿਣ ਦੀ ਲੋੜ ਹੁੰਦੀ। ਗੁੱਡ ਲੱਕ ਤੁਹਾਡੇ ਦਿਲ ਚੋਂ ਹੀ ਨਿਕਲਦੀ ਹੈ ਔਰ ਉਹ ਤੁਹਾਡੇ ਇਮੋਸ਼ਨਸ ਦੇ ਥਰੂ ਹੀ ਤੁਸੀਂ ਅਗਲੇ ਤੱਕ ਕਮਿਊਨੀਕੇਟ ਕਰ ਲੈਂਦੇ ਹੋ।
ਜਦੋਂ ਤੁਸੀਂ ਮਿਲਦੇ ਹੋ ਸ਼ਾਮ ਨੂੰ, ਉਹਨਾਂ ਦੇ ਚਿਹਰੇ ਤੇ ਥਕਾਵਟ ਹੁੰਦੀ ਹੈ, ਖੁਸ਼ੀ ਹੁੰਦੀ ਹੈ ਕਿ ਟੈਨਸ਼ਨ ਹੁੰਦੀ ਹੈ?
ਤਿੰਨੇ ਚੀਜ਼ਾਂ ਹੁੰਦੀਆਂ ਨੇ।
ਤਿੰਨੋਂ ਚੀਜ਼ਾਂ ਹੁੰਦੀਆਂ। ਤੇ ਫਿਰ ਤੁਸੀਂ ਉਹਨੂੰ ਕਿਵੇਂ, ਮਤਲਬ ਮੋਟੀਵੇਟ ਕਿਵੇਂ ਕਰਦੇ ਹੋ? ਕਿਉਂਕਿ ਮੇਨ ਚੀਜ਼ ਹੈ ਕਿ ਮੋਟੀਵੇਸ਼ਨ। ਇਸ ਵੇਲੇ ਅਗਰ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇੱਕੋ ਚੀਜ਼ ਸਭ ਤੋਂ ਜ਼ਰੂਰੀ ਹੁੰਦੀ ਮੋਟੀਵੇਸ਼ਨ। ਉਸ ਮੋਟੀਵੇਸ਼ਨ ਨੂੰ ਕਿਵੇਂ ਤੁਸੀਂ ਬਰਕਰਾਰ ਰੱਖਦੇ ਹੋ?
ਮੈਂ ਜਿੱਥੋਂ ਤੱਕ Aujla ਸਾਹਿਬ ਦੀ ਗੱਲ ਹੈ, ਮੈਂ ਤੁਹਾਨੂੰ ਇਹ ਕਹਿ ਦਿਆਂ ਕਿ ਕਦੇ ਵੀ ਕਿਸੇ ਚੀਜ਼ ਨੂੰ ਉਹਨਾਂ ਨੇ ਆਪਣੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਹਾਵੀ ਨਹੀਂ ਹੋਣ ਦਿੱਤਾ। ਸੋ ਅੱਜ ਦਾ ਜੋ ਵੀ ਕਾਰਜਕ੍ਰਮ ਇੱਕ ਦਿਨ ਦਾ ਹੁੰਦਾ ਹੈ, ਉਹ ਸ਼ਾਮ ਦੇ ਨਾਲ ਹੀ ਸਮਾਪਤ ਹੋ ਜਾਂਦਾ ਹੈ। ਅਗਲੇ ਦਿਨ ਦੀ ਸ਼ੁਰੂਆਤ ਨਵੇਂ ਦਿਨ ਦੇ ਵਾਂਗ ਕੀਤੀ ਜਾਂਦੀ ਹੈ।
ਦਿਨ ਕੋਲ ਕੋਲ ਆ ਰਹੇ, ਦਿਨੋਂ ਦਿਨ 1 ਜੂਨ ਕੋਲ ਆ ਰਹੀ ਹੈ।
ਮੈਂ ਤਾਂ ਕਹਿੰਦੀ ਕੱਲ੍ਹ ਹੀ 1 ਜੂਨ ਆ ਜੇ।
ਅੱਛਾ, ਜਲਦੀ ਆ ਜਾਵੇ।
ਹਾਂ, ਬਿਲਕੁਲ, ਅਸੀਂ ਬਿਲਕੁਲ ਤਿਆਰ ਹਾਂ ਔਰ ਰੈਡੀ ਹਾਂ ਰਿਜ਼ਲਟਸ ਦੇਖਣ ਲਈ।
ਲੇਡੀਜ਼ ਦੀ ਕਿੰਨੀ ਐਸਕੀ ਇਸ ਵਾਰ ਤੁਸੀਂ ਸਮਝਦੇ ਹੋ ਕਿ ਮੂਵਮੈਂਟ ਪਿਛਲੀ ਇਲੈਕਸ਼ਨਾਂ ਨਾਲੋਂ ਵਧੇਗੀ ਕਿ ਨਹੀਂ ਵਧੇਗੀ?
ਇਹਦੇ ਬਾਰੇ ਮੈਂ ਕੁਝ ਕਮੈਂਟ ਨਹੀਂ ਕਰ ਸਕਦੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸੋ ਘਰਾਂ ਦੇ ਕੰਮ ਵੀ ਲੇਡੀਜ਼ ਨੇ ਕਰਨੀਆਂ ਹੁੰਦੀਆਂ ਨੇ। ਅਸੀਂ ਤੇ ਕਹਿ ਹੀ ਰਹੇ ਹਾਂ ਸਭ ਨੂੰ ਕਿ ਤੁਸੀਂ ਵੋਟ ਜ਼ਰੂਰ ਆਪਣੀ ਪਾਉਣ ਜਾਇਓ। ਦੇਖੋ, ਵੋਟ ਤੇ ਪਾਉਣੀ ਚਾਹੀਦੀ।
ਕਮਾਨ ਸੰਭਾਲੀ ਤੁਸੀਂ ਪੂਰੀ ਪ੍ਰੋਪਰ?
ਨਹੀਂ ਜੀ, ਮੈਂ ਹੈਲਪਰ ਆ, ਕਮਾਂਡ ਨਹੀਂ ਸੰਭਾਲੀ ਹੋਈ।
ਨਹੀਂ ਨਹੀਂ, ਕਮਾਨ ਸੰਭਾਲੀ ਨਾ, ਆਪਣੇ ਹਸਬੈਂਡ ਵਾਸਤੇ ਆ ਰਹੇ ਹੋ, ਇੱਕ ਚੰਗੇ ਤਰੀਕੇ ਨਾਲ ਤੁਸੀਂ ਲੋਕਾਂ 'ਚ ਜਾ ਰਹੇ ਹੋ, ਤਾਂ ਇੱਕ ਤਰ੍ਹਾਂ ਦੀ ਕਿਹਾ ਜਾਵੇ ਕਿ ਇਸ ਵੇਲੇ ਦੋ ਔਜਲਾ ਬਾਜ਼ਾਰ ਦੇ ਵਿੱਚ ਨੇ।
ਇਹ ਦੋ ਔਜਲਾ ਨਹੀਂ ਜੀ, ਇਹ ਬਹੁਤ ਸਾਰੇ ਔਜਲਾ ਨੇ ਬਾਜ਼ਾਰ ਦੇ ਵਿੱਚ। ਆ ਪਿੱਛੇ ਵੀ ਔਜਲਾ ਨੇ, ਇੱਧਰ ਵੀ ਔਜਲਾ ਨੇ, ਸਾਰੇ ਪਾਸੇ ਔਜਲਾ ਹੀ ਔਜਲਾ ਨੇ।
ਫਿਰ ਬੋਲੋ, ਫਿਰ ਦਿਲ ਦੀ ਸੁਣੋ ਔਜਲਾ।
ਤੇ ਮੈਂ ਸਾਰਿਆਂ ਨੂੰ ਕਹੂੰਗੀ ਜੀ, ਦਿਲ ਦੀ ਸੁਣੋ, ਔਜਲਾ ਚੁਣੋ।
ਇਹ ਸਨ ਗੁਰਜੀਤ ਸਿੰਘ ਔਜਲਾ ਦੇ ਪਤਨੀ ਦੀ ਕੈਂਪੇਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵੇਲੇ ਉਸ ਕੈਂਪੇਨ 'ਚ ਨਜ਼ਰ ਆਏ ਨੇ, ਤਾਂ ਕਿਵੇਂ ਆਪਣੇ ਪਤੀ ਦਾ ਸਾਥ ਦੇਣ ਵਾਸਤੇ ਆਏ ਨੇ, ਉਸ ਦੀ ਇੱਕ ਤਸਵੀਰ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਦੇਖਣਾ ਹੋਏਗਾ ਹੁਣ ਅੰਮ੍ਰਿਤਸਰ ਦਾ ਸਿਕੰਦਰ ਕੌਣ ਹੁੰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.